ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ 18 ਅਕਤੂਬਰ ਯਾਨੀ ਕਿ ਅੱਜ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ 35,000 ਵਿਦਿਆਰਥੀਆਂ ਦੇ ਕਰੀਬ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਵੇਗੀ। ਇਸ ਤੋਂ ਇਲਾਵਾ ਗਾਂਧੀ ਗਰਾਊਂਡ ਵਿਖੇ ਮੁੱਖ ਮੰਤਰੀ ਦੀ 15 ਅਗਸਤ 2024 ਤੱਕ Punjab ਨੂੰ ਨਸ਼ਾ ਮੁਕਤ ਕਰਨ ਦੇ ਟੀਚੇ ਤੱਕ ਪਹੁੰਚਾਉਣ ਦੇ ਲਈ ਉਹਨਾਂ ਦੇ ਨਾਲ ਪੀਲੀਆਂ ਪੱਗਾਂ ਸਜਾ ਕੇ 35,000 ਵਿਦਿਆਰਥੀ ਸੂਬੇ ਦੇ ਵਿੱਚੋਂ ਨਸ਼ੇ ਦੇ ਖਾਤਮੇ ਦੇ ਲਈ ਸਹੁੰ ਚੁੱਕਣਗੇ। ਕਮਿਸ਼ਨਰੇਟ ਪੁਲਿਸ ਦੀ ਦੀ ਹੋਪ ਇਨੀਸ਼ੀਏਟਿਵ ਤਹਿਤ ਸ਼ੁਰੂ ਕੀਤੀ ਗਈ ਪਹਿਲ ਕਦਮੀ 18 ਅਕਤੂਬਰ ਤੋਂ Punjab ਭਰ ਦੇ ਵਿੱਚ ਨਸ਼ਿਆਂ ਦੇ ਖਿਲਾਫ ਫੈਸਲਾ ਕੁੰਨ ਜੰਗ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਲਾਵਾ ਸਮਾਜ ਸੇਵੀ ਸੰਸਥਾਵਾਂ, ਸਕੂਲਾਂ, ਕਾਲਜਾਂ ਦੇ ਪ੍ਰਿੰਸੀਪਲ ਵੀ ਅਹਿਮ ਭੂਮਿਕਾ ਨਿਭਾਉਣਗੇ। ਇੱਕ ਪਾਸੇ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਦੀ ਹੋਪ ਇਨੀਸ਼ੀਏਟਿਵ ਨੂੰ ਸਫਲ ਬਣਾਉਣ ਦੇ ਲਈ ਸਾਰੀਆਂ ਤਿਆਰੀਆਂ ਮੁਕੰਮਲ ਕਰ ਰਹੀਆਂ ਹਨ, ਉੱਥੇ ਹੀ ਮੁੱਖ ਮੰਤਰੀ ਦੇ ਨਸ਼ਾ ਮੁਕਤ Punjab ਬਣਾਉਣ ਦੇ ਯਤਨਾਂ ਦੇ ਵਿੱਚ ਹਰ ਇੱਕ ਪੰਜਾਬੀ ਵੀ ਯੋਗਦਾਨ ਪਾਉਣ ਦੇ ਲਈ ਤਿਆਰ ਹੈ ਅਤੇ Punjab ਨੂੰ ਨਸ਼ਾ ਮੁਕਤ ਕਰਨ ਦੇ ਨਾਲ-ਨਾਲ ਸਮਗਲਰਾਂ ਵਿਰੁੱਧ ਜੰਗ ਲੜਨ ਦੇ ਲਈ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਦੇ ਯਤਨਾਂ ਦੇ ਵਿੱਚ ਹਰ ਇੱਕ ਪੰਜਾਬੀ ਵੀ ਅੱਗੇ ਆਉਣ ਦੇ ਲਈ ਤਿਆਰ ਹੈ।
ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਆ, ਸਭ ਤੋਂ ਵਧੀਆ ਕੀਤਾ ਕਿਉਂਕਿ ਗੁਰੂ ਦੇ ਸਥਾਨ ਤੇ ਅਰਦਾਸ ਕਰਾਈ ਜਾ ਰਹੀ ਹੈ ਤੇ ਨਾਲੇ ਇਹਨਾਂ ਨੂੰ ਬੱਚਿਆਂ ਨੂੰ ਹੋਰ ਉਤਸ਼ਾਹ ਮਿਲੂਗਾ ਕਿ ਹਾਂ ਨਸ਼ਿਆਂ ਤੋਂ ਮੁਕਤ ਹੋਣਾ ਆ, ਤੇ ਨਾਲੇ ਇਹਨਾਂ ਦੀ ਅਰਦਾਸ ਰੱਬ ਆਪਣੇ ਪੈਰਾਂ 'ਚ ਰੱਖੇ, ਠੀਕ ਹੈ। ਤੇ ਬਹੁਤ ਹੀ ਮਤਲਬ ਵਧੀਆ ਕੰਮ ਕੀਤਾ, ਨਸ਼ਿਆਂ ਤੋਂ ਮੁਕਤ ਕਰਾ ਰਹੇ ਨੇ Punjab ਨੂੰ, ਤੇ ਜਿਹੜਾ ਹੈਗਾ ਉੜਦਾ Punjab ਕਹਿ ਰਹੇ ਨੇ ਉਹਨਾਂ ਨੂੰ ਮੁਕਤ ਕਰਾ ਰਹੇ ਨੇ।
ਸੋ ਮਾਨ ਸਰਕਾਰ ਵੱਲੋਂ ਜਿਹੜਾ ਇਹ ਕਦਮ ਚੁੱਕਿਆ ਗਿਆ ਹੈ, ਉਪਰਾਲਾ ਕੀਤਾ ਗਿਆ, ਲੱਗਦਾ ਹੈ ਨੌਜਵਾਨਾਂ ਲਈ ਕਿਵੇਂ ਦਾ ਹੈ ਤੇ ਉਹਨਾਂ ਨੂੰ ਸਿੱਧੇ ਰਾਹ ਪਾ ਸਕਦਾ?
ਜੀ ਜੀ ਬਿਲਕੁਲ ਜੀ, ਆ ਬਹੁਤ ਵਧੀਆ ਉਪਰਾਲਾ ਕੀਤਾ ਹੈ ਜਿਹੜਾ ਅਰਦਾਸ ਕਰਾਉਂਦੇ ਨੇ। ਨੌਜਵਾਨ ਇੱਥੋਂ ਸਿੱਖਣਗੇ ਕੁਛ, ਨਾਲ ਹੀ ਗੁਰੂ ਦੇ ਸਾਹਿਬ ਦੀ ਹਜ਼ੂਰੀ 'ਚ ਸਾਰਾ ਕੁਝ ਹੋ ਰਿਹਾ ਹੈ ਤੇ ਮਹਾਰਾਜ ਵਧੀਆ ਕਰੇ।
ਸੋ ਇੱਕ ਨੌਜਵਾਨ ਹੋਣ ਦੇ ਨਾਤੇ ਦੂਜੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨਸ਼ਿਆਂ 'ਚ ਡੁੱਬੇ ਨੇ ਜਾਂ ਜਿਹੜੇ ਨਸ਼ਿਆਂ ਦੇ ਨੇੜੇ ਤੇੜੇ ਹੈਗੇ ਨੇ?
ਮੈਂ ਤੇ ਉਹ ਵੀਰ ਭਰਾਵਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਇਹ ਜੋ ਵੀ ਸਰਕਾਰ ਕਰ ਰਹੀ ਹੈ ਇਹਨਾਂ ਦਾ ਪੂਰਾ ਯੋਗਦਾਨ ਦਿਓ ਤੇ ਇਹਨਾਂ ਨਾਲ ਚੱਲੋ ਤੇ ਤੁਸੀਂ ਜ਼ਰੂਰ ਨਸ਼ੇ ਤੋਂ ਮੁਕਤ ਹੋਵੋ, ਕਿਉਂਕਿ ਨਸ਼ਾ ਕੋਈ ਚੰਗਾ ਨਹੀਂ ਹੈ ਆਪਣੇ ਸਰੀਰ ਵਾਸਤੇ, ਕਿਸੇ ਵੀ ਚੀਜ਼ ਵਾਸਤੇ।
ਬਹੁਤ ਵਧੀਆ ਉਪਰਾਲਾ ਜੋ ਇਹ ਸਰਕਾਰ ਕਰ ਰਹੀ ਹੈ। ਸਿੱਖ ਧਰਮ ਦੇ ਵਿੱਚ ਜੋ ਅਰਦਾਸ ਦੀ ਬਹੁਤ ਵੱਡੀ ਮਹੱਤਤਾ ਆ, ਆਪਾਂ ਸਾਰੇ ਜਾਣਦੇ ਹਾਂ ਕਿ ਕਦੋਂ ਵੀ ਜਦੋਂ ਵੀ ਕੋਈ ਅਰਦਾਸ ਹੋਵੇ, ਕੋਈ ਆਪਣੇ ਭਵਿੱਖ ਵਾਸਤੇ, ਕੋਈ ਸਿੱਖ ਧਰਮ ਦੇ ਵਾਸਤੇ, ਤੇ ਅਰਦਾਸ ਜ਼ਰੂਰ ਸੰਪੂਰਨ ਹੁੰਦੀ ਹੈ। ਸੋ ਇਸ ਲਈ ਇਹ ਸਰਕਾਰ ਦਾ ਬਹੁਤ ਵੱਡਾ, ਸ਼੍ਰੋਮਣੀ ਕਮੇਟੀ ਦਾ ਇਹ ਬਹੁਤ ਵੱਡਾ ਯੋਗਦਾਨ ਹੈ ਕਿ ਜੋ ਬੱਚਿਆਂ ਦੇ ਪ੍ਰਤੀ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਪੈਦਾ ਕੀਤੀ ਜਾ ਸਕੇ।
ਕਦਮ ਠੀਕ ਰਹੇਗਾ ਤੁਹਾਡੇ ਖਿਆਲ ਨਾਲ?
ਬਹੁਤ ਵਧੀਆ ਕਦਮ ਹੈ ਜੀ। ਨਾਲੇ ਸਾਨੂੰ ਸਿੱਖ ਧਰਮ ਦੇ ਬਾਰੇ ਵੀ ਜਾਣਕਾਰੀ ਮਿਲੂਗੀ, ਕਿਉਂਕਿ ਅਰਦਾਸ ਦੇ ਸਾਨੂੰ ਸਭ ਪਤਾ ਲੱਗੂਗਾ ਕਿ ਅਰਦਾਸ ਕਿਵੇਂ, ਕਿੱਦਾਂ ਤੇ ਕਦ ਕਿਵੇਂ ਪੂਰੀ ਹੋ ਸਕਦੀ ਹੈ। ਸਾਰੇ ਇਕੱਤਰਿਤ ਹੋ ਗਏ।
ਤੁਹਾਨੂੰ ਲੱਗਦਾ ਜਿਹੜਾ ਅਭਿਆਨ ਸ਼ੁਰੂ ਕੀਤਾ ਜਾ ਰਿਹਾ ਹੈ ਕਿ ਨੌਜਵਾਨਾਂ ਨੂੰ ਸਹੀ ਦਿਸ਼ਾ ਵੱਲ ਲੈ ਜਾਏਗਾ?
ਹਾਂਜੀ, ਜ਼ਰੂਰ ਲੈ ਕੇ ਜਾਏਗਾ ਜੀ, ਕਿਉਂਕਿ ਇਹ ਕਦਮ ਹੀ ਅਰਦਾਸ ਦੀ ਮਹੱਤਤਾ ਹੀ ਇਹੋ ਹੀ ਆ ਸਿੱਖ ਧਰਮ ਦੇ ਵਿੱਚ।
ਹਾਂਜੀ।
ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਬਹੁਤ ਵੱਡਾ ਯੋਗਦਾਨ ਪਾਉਣਾ ਚਾਹੀਦਾ ਹੈ।
ਤੁਸੀਂ ਇੱਕ ਨੌਜਵਾਨ ਹੋ, ਇੱਕ ਨੌਜਵਾਨ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜਾ ਇਸ ਟਾਈਮ ਕੋਈ ਨਸ਼ਾ ਕਰ ਰਿਹਾ ਜਾਂ ਨਸ਼ੇ ਵਿੱਚ ਗ੍ਰਸਤ ਹੈਗਾ, ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ ਹਾਂਜੀ। ਮੈਂ ਆਪਣੇ ਵੀਰਾਂ ਨੂੰ, ਭੈਣਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਾਨੂੰ ਵੱਧ ਤੋਂ ਵੱਧ ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਨਸ਼ਿਆਂ ਦੇ ਖਿਲਾਫ ਜੋ ਵੀ ਸਰਕਾਰ ਮੁਹਿੰਮ ਚਲਾਉਂਦੀ ਆ, ਖੇਡਾਂ ਕਰਵਾਉਂਦੀ ਹੈ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।